ਦੋਸਤੋ, ਖੁਸ਼ਦੀਪ ਸੈਦੋ ਕੇ ਇਸ ਵੀਰ ਕੋਲੋਂ ਵੀਡੀਓ ਬਣਾਈ ਹੈ। ਸ਼ਾਰਟ ਵੀਡੀਓ 'ਚ ਤੁਹਾਨੂੰ ਸਾਰੇ ਪਸ਼ੂਆਂ ਤੇ ਕਿਰਾਂ ਕੈਮਰਾ ਮਾਰ ਦਿੰਨਾ। ਸੱਤ ਗਾਵਾਂ ਵਿਕਾਊ ਆ, ਜਿਹਦੇ ਚੋਂ ਪੰਜ ਪਹਿਲਣ ਹੈ ਤੇ ਦੋ ਜਿਹੜੀਆਂ ਗਾਵਾਂ ਉਦੋਂ ਉੱਤੇ ਦੂਜਾ ਜਾਂ ਤੀਜਾ ਸੂਏ ਦੀਆਂ। ਪਰ ਜਿਹੜੀ ਸ਼ਾਰਟ ਵੀਡੀਓ ਉਹਦੇ 'ਚ ਤੁਹਾਨੂੰ ਇੱਕ ਵੱਛੀ ਦਿਖਾਉਣੀ ਹੈ। ਪਹਿਲਾ ਸੂਆ ਸੂੰਦੀ ਹੈ, ਬਹੁਤ ਸੋਹਣਾ ਰੰਗ ਰੂਪ ਹੈ, ਹਾਈਟ ਲੈਂਥ ਚੰਗੀ ਹੈ, ਥਣ ਸਿੱਧੇ ਆ ਤੇ ਸੋਹਣੇ ਆ। ਬਾਕੀ ਤੁਸੀਂ ਆ ਕੇ ਦੇਖੋਗੇ ਜਿਹੜਾ ਵੀਰ ਖਰੀਦਣਾ ਚਾਹਵੇ। ਸੋ ਇਹ ਪਹਿਲਾ ਸੂਆ ਸੂੰਦੀ ਵੱਛੀ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਉੱਤੇ, ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਕੰਟੈਕਟ ਕਰ ਲਿਓ ਜੇ। ਪੂਰੀ ਵੀਡੀਓ ਦੀ ਵੇਟ ਕਰਿਓ, ਸਾਰੀਆਂ ਗਾਵਾਂ ਦੇ ਰੇਟ ਜਿਹੜੇ ਉਹ ਵੀਡੀਓ ਦੇ ਵਿੱਚ ਹੀ ਹੈ। ਬਾਕੀ ਪਸ਼ੂ ਫਿਰ ਵੀ ਤੁਸੀਂ ਪਾਸ ਕਰਨਾ ਹੁੰਦਾ, ਸਾਡਾ ਕੰਮ ਆ ਤੁਹਾਨੂੰ ਵੀਡੀਓ 'ਚ ਪਸ਼ੂ ਦਿਖਾਉਣ ਦਾ। ਇੱਕ ਬਿਊਟੀ ਵਾਲੀ ਵੈੜ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਦੁੱਧ ਵੀ ਚੰਗਾ ਦੇਊਗੀ ਤੇ ਦੂਜੀ ਗੱਲ ਇਹਦੀ ਜਿਹੜੀ ਸੁੰਦਰਤਾ ਉਹ ਵੀ ਬੜੀ ਬਾਕਮਾਲ ਦਿਸਦੀ ਹੈ। ਰੰਗ ਰੂਪ ਦੱਸੋ ਬੜਾ ਪਿਆਰਾ, ਵਾਈਟ ਤੇ ਬਲੈਕ ਹੈ। ਸੋ ਸੋਹਣੀ ਵੈੜ ਇਸ ਸ਼ਾਰਟ ਵੀਡੀਓ 'ਚ ਤੁਹਾਨੂੰ ਦਿਖਾ ਰਹੇ ਹਾਂ। ਧੰਨਵਾਦ।